ਇਸ ਵਕਤ ਅ ਜਿਹੜੀ ਧੀਆਂ ਦੀ ਲੋਹੜੀ ਹੈ, ਮਖੂ ਦੇ ਵਿੱਚ ਮਨਾਈ ਜਾ ਰਹੀ ਹੈ। ਡਾਕਟਰ ਸਿੰਘ ਐਸਬੀ ਸਿੰਘ ਓਬਰਾਏ ਦਾ ਬਹੁਤ ਵੱਡਾ ਉਪਰਾਲਾ ਤੇ ਉਹਨਾਂ ਦੀ ਟੀਮ ਵੱਲੋਂ। ਕੌਂਸਲ ਦੇ ਪ੍ਰਧਾਨ ਸਾਡੇ ਨਾਲ ਹੈ ਨਰਿੰਦਰ ਕਟਾਰੀਆ ਜੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਕਟਾਰੀਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਕਟਾਰੀਆ ਸਾਹਿਬ, ਅੱਜ ਧੀਆਂ ਦੀ ਲੋਹੜੀ ਤੇ ਤੁਸੀਂ ਪਹੁੰਚੇ ਹੋ ਤਾਂ ਕੀ ਤੁਹਾਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ ਪ੍ਰੋਗਰਾਮ?
ਮੈਂ ਐਸਪੀ ਓਬਰਾਏ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਲ ਇੰਡੀਆ ਦੇ ਵਿੱਚ ਸੇਵਾਵਾਂ ਦਾ ਫਰਜ਼ ਨਿਭਾਇਆ। ਸਾਡੇ ਅਮਰਜੀਤ ਕੌਰ ਜਿਹੜੇ ਭੈਣ ਜੀ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਅੱਜ ਮਖੂ ਦੇ ਵਿੱਚ ਧੀਆਂ ਦੀ ਲੋਹੜੀ ਪਿਛਲੇ ਸਾਲ ਦੀ ਤਰ੍ਹਾਂ ਮਨਾਈ ਹੈ। ਮੈਂ ਧੰਨ
ਜਿੱਥੇ ਪੰਜਾਬ ਦੇ ਵਿੱਚ ਮੁੰਡਿਆਂ ਦੀ ਲੋਹੜੀ ਮਨਾਉਂਦੇ, ਉੱਥੇ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਆ। ਅੱਜ ਅਸੀਂ ਅ, ਮਖੂ ਖੜੇ ਆ, ਸਰਬੱਤ ਦਾ ਭਲਾ ਚੈਰੀਟੇਬਲ ਨੇ ਅੱਜ ਧੀਆਂ ਦੀ ਲੋਹੜੀ ਮਨਾਈ। ਸਾਡੇ ਨਾਲ ਅ, ਜ਼ਿਲ੍ਹਾ ਪ੍ਰਧਾਨ ਅਮਰਜੀਤ ਅ, ਛਾਬੜਾ ਜੀ, ਗੱਲਬਾਤ ਕਰਾਂਗੇ। ਅ, ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡੀ ਟੀਮ ਵੱਲੋਂ ਆਪ ਨੂੰ ਬਹੁਤ ਬਹੁਤ ਵਧਾਈਆਂ, ਧੀਆਂ ਦੀ ਲੋਹੜੀ ਮਨਾਈ।
ਧੰਨਵਾਦ ਜੀ, ਆਪ ਸਭ ਨੂੰ ਸਭ ਮੁਬਾਰਕਾਂ।
ਕੀ ਕਹਿਣਾ ਚਾਹੁੰਦੇ ਹੋ?
ਅਮ ਪਹਿਲਾਂ ਤਾਂ ਅਸੀਂ ਡਾਕਟਰ ਐਸਪੀ ਸਿੰਘ ਓਬਰਾਏ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਉਪਰਾਲੇ ਹੁੰਦੇ ਨੇ, ਤੇ ਬੜੀ ਖੁਸ਼ੀ ਦੀ ਗੱਲ ਆ ਕਿ ਜਿੱਥੇ ਧੀਆਂ ਨੂੰ ਕਦੀ ਵੀ ਮਾਣ ਨਹੀਂ ਸੀ ਮਿਲਦਾ ਹੁੰਦਾ, ਅੱਜ ਧੀਆਂ ਦੇ ਜਦੋਂ ਜੰਮਦੀਆਂ ਘਰਾਂ ਦੇ ਵਿੱਚ ਖੁਸ਼ੀਆਂ ਉਸੇ ਤਰ੍ਹਾਂ ਮੁੰਡਿਆਂ ਦੀ ਤਰ੍ਹਾਂ ਹੀ ਮਨਾਈਆਂ ਜਾਂਦੀਆਂ ਨੇ। ਤੇ ਹੁਣ ਅਹ ਜਿਹੜੀ ਧੀਆਂ ਦੀ ਲੋਹੜੀ ਮਨਾ ਕੇ ਤੇ ਅਸੀਂ ਹੋਰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਧੀਆਂ ਨੂੰ ਪੁੱਤਰਾਂ ਵਾਂਗ ਹੀ ਪਿਆਰ ਕਰੋ, ਕਿਉਂਕਿ ਅੱਜ ਕੱਲ੍ਹ ਧੀਆਂ ਵੀ ਬਹੁਤ ਬੁਲੰਦੀਆਂ ਤੇ ਪਹੁੰਚੀਆਂ ਨੇ, ਪਾਇਲਟ ਵੀ ਬਣ ਗਈਆਂ, ਡਾਕਟਰ ਬਣ ਗਈਆਂ, ਇੰਜੀਨੀਅਰ ਬਣ ਗਈਆਂ ਨੇ, ਤੇ ਇਸ ਕਰਕੇ ਇਹ ਤਿਉਹਾਰ ਏਦਾਂ ਸਾਂਝਾ ਮਨਾਇਆ ਜਾਣਾ ਚਾਹੀਦਾ ਹੈ।
ਅ, ਜਿੱਥੇ ਅੱਜ ਤੁਸੀਂ ਧੀਆਂ ਦੀ ਲੋਹੜੀ ਮਨਾਈ ਹੈ ਤਾਂ ਗਿਫਟ ਵੀ ਵੰਡ ਰਹੇ ਸੀ, ਤਾਂ ਅ, ਕੀ ਤੁਸੀਂ ਇੱਕ ਚੈੱਕ ਵੰਡ ਰਹੇ ਸੀ, ਉਹ ਕਿਸ ਸੰਬੰਧ ਵਿੱਚ ਵੰਡ ਰਹੇ ਸੀ?
ਇਹ ਚੈੱਕ ਜਿਹੜੇ ਡਾਕਟਰ ਐਸਪੀ ਓਬਰਾਏ ਆ, ਉਹਨਾਂ ਵੱਲੋਂ ਹਰ ਮਹੀਨੇ ਹੀ ਜਿਹੜੀ ਜਿਹੜੀ ਵਿੱਤੀ ਸਹਾਇਤਾ ਲੋੜਵੰਦ ਅੰਗਹੀਨ ਤੇ ਵਿਧਵਾ ਔ- ਔਰਤਾਂ ਜਿਹੜੀਆਂ ਉਹਨਾਂ ਨੂੰ ਦਿੱਤੀ ਜਾਂਦੀ ਹੈ। ਅੱਜ ਉਹਨਾਂ ਨੂੰ ਵੀ ਲੋਹੜੀ ਦੇ ਤਿਉਹਾਰ ਆਉਣ ਵਾਲਾ ਹੈ, ਤਾਂ ਕਰਕੇ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤਾ ਹੈ ਤਾਂ ਕਿ ਉਹ ਵੀ ਆਪਣਾ ਕੁਛ ਨਾ ਕੁਛ ਲੈ ਸਕਣ।
ਨਮਸਕਾਰ ਸਾਰਿਆਂ ਨੂੰ, ਹੈਪੀ ਲੋਹੜੀ। ਅਸੀਂ ਸਾਰੇ ਇਕੱਠੇ ਹੋਏ ਹਾਂ ਸਰਬੱਤ ਦੇ ਭਲੇ ਟਰੱਸਟ ਵੱਲੋਂ। ਅਸੀਂ ਲੋਹੜੀ ਮਨਾਈ ਹੈ ਕੁੜੀਆਂ ਲਈ ਤਾਂ ਕਿ ਅੱਗੇ ਤੋਂ ਵੀ ਹਮੇਸ਼ਾ ਸਾ- ਹਮੇਸ਼ਾ ਚੱਲਦਾ ਰਹੇ, ਬੇਟੀਆਂ ਲਈ ਲੋਹੜੀ ਮਨਾਉਣੀ ਚਾਹੀਦੀ ਹੈ। ਅਹ ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਰੀਤ ਇਹ ਰੀਤ ਹਮੇਸ਼ਾ ਚੱਲਦੀ ਰਹੇ।
ਵਧੀਆ ਕੰਮ ਕਰ ਰਹੇ ਆ। ਤੇ ਇਹ ਮੈਂ ਤੁਹਾਨੂੰ ਇੱਕ ਹੋਰ ਇਹਦੇ ਚ ਇੱਕ ਗੱਲ ਦੱਸਣਾ ਚਾਹੂੰਗੀ ਕਿ ਵੀ ਮੇਰੀਆਂ ਵੀ ਦੋ ਭਤੀਜੀਆਂ ਵਾ, ਤੇ ਜਦੋਂ ਮੇਰੀ ਪਹਿਲੀ ਭਤੀਜੀ ਹੋਈ ਸੀ, ਅਸੀਂ ਵੀ ਸਰੀਹ ਬੰਨੇ ਸੀ, ਤੇ ਹੁਣ ਪਿੱਛੇ ਇੱਕ ਮਹੀਨਾ ਹੋਇਆ ਮੇਰੀ ਦੂਜੀ ਭਤੀਜੀ ਹੋਈ ਆ, ਉਹਦੇ ਵੀ ਅਸੀਂ ਉਹਦੀ ਵੀ ਪਾਰਟੀ ਕੀਤੀ ਆ, ਘਰੇ ਪੂਰਾ ਪ੍ਰੋਗਰਾਮ ਲਾਇਆ ਵਾ ਵੀ ਸਾਨੂੰ ਮੁੰਡੇ ਕੁੜੀ ਵਿੱਚ ਇਹੋ ਜਿਹਾ ਕੋਈ ਫਰਕ ਨਹੀਂ। ਤੇ
ਸਿੱਖਿਆ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ ਤੇ ਚੰਗੇ ਸੰਸਕਾਰ ਵੀ ਦੇਣੇ ਚਾਹੀਦੇ, ਤੇ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਐਵਰੀ ਸਾਲ ਲੋਹੜੀ ਮਨਾਉਂਦੇ ਹਾਂ।